ਸੋ ਆਹ ਜਿਹੜਾ ਪਿੰਡ ਆ ਨਾ Germany ਦਾ, ਇਹ ਕਹਿ ਸਕਦੇ ਹਾਂ ਕੁਦਰਤ ਨੇ ਇਹਨੂੰ ਬਹੁਤ ਬੜਾ ਕਹਿ ਸਕਦੇ ਹਾਂ ਤੋਹਫਾ ਦਿੱਤਾ, ਕਿਉਂਕਿ ਅੰਡਰਗਰਾਊਂਡ ਤੋਂ ਇੱਥੋਂ ਪਾਣੀ ਆਉਂਦਾ ਪੂਰਾ ਕਲੀਨ। ਤੇ ਕੋਈ ਇੱਦਾਂ ਨਾ ਜਾਣਿਓ ਵੀ ਕੋਈ ਵਹਿਮ ਆ, ਮਤਲਬ Germany ਕੰਟਰੀ ਆ, ਬਹੁਤ ਹੀ ਐਡਵਾਂਸ ਕੰਟਰੀ ਆ। ਆਪਾਂ ਖੁਦ ਇੱਕ ਸੈਂਪਲ ਟਰਾਈ ਕਰਨ ਜਾ ਰਹੇ ਹਾਂ। ਤੇ ਇੱਥੇ ਜਿਹੜਾ ਪਾਣੀ ਤਿਆਰ ਕੀਤਾ ਜਾਂਦਾ ਨਾ, ਇਹ ਖਾਸ ਕਰਕੇ ਉਹ ਲੋਕਾਂ ਲਈ ਵੀ ਆ ਜਿਨ੍ਹਾਂ ਨੂੰ ਪ੍ਰੋਬਲਮ ਆ, ਜਿਨ੍ਹਾਂ ਨੂੰ ਫੋਰ ਐਗਜ਼ਾਮਪਲ ਕੋਈ ਰੋਗ ਬਿਮਾਰੀ ਆ। ਸੋ ਇੱਥੇ ਆਉਂਦੇ ਨੇ, ਯੂਜੂਅਲੀ ਦੋ ਤੋਂ ਤਿੰਨ ਹਫ਼ਤੇ ਇੱਥੇ ਲੋਕ ਰਹਿੰਦੇ ਨੇ ਜੋ ਆਉਂਦੇ ਨੇ। ਆਲੇ ਦੁਆਲੇ ਪੂਰੀ ਖੇਤੀਬਾੜੀ ਵਾਲਾ ਏਰੀਆ। ਤੇ ਇੱਕ ਚੀਜ਼ ਇਹਦੀ ਖਾਸ ਇਹ ਆ, ਇੱਥੇ ਸਾਰਾ ਏਰੀਆ ਨਾ ਹਿੱਲੀ ਆ। ਤੁਸੀਂ ਦੇਖਦੇ ਹੋ ਇਦਾਂ ਹੀ ਇਹਨਾਂ ਨੇ ਖੇਤੀ ਕਰੀ ਜਾਣੀ ਆ, ਇਦਾਂ ਹੀ ਆਪਦਾ ਕੰਮ ਕਰੀ ਜਾਣਾ। ਜਿਹੜੀ ਜਗ੍ਹਾ ਹੁਣ ਆਪਾਂ ਹੈਗੇ ਆ, ਇੱਥੇ ਹੁਣ ਅਲੱਗ-ਅਲੱਗ ਟਾਈਪ ਦੇ ਹਨਾ ਪਾਣੀ ਦੀਆਂ ਬੋਤਲਾਂ ਨੇ, ਅਲੱਗ-ਅਲੱਗ ਵੈਰਾਈਟੀ ਦੀਆਂ। ਸੋ ਖਾਸੀਅਤ ਆਮ ਪਾਣੀ ਨੂੰ ਕੀ ਹਨਾ ਆਪਾਂ ਡਿਫਰੈਂਸ ਕਹਿ ਸਕਦੇ ਹਾਂ ਇਹ ਆ, ਇਹ ਜਿਹੜਾ ਪਾਣੀ ਆ ਬਿਮਾਰੀਆਂ ਤੇ ਕੀਟਾਣੂ ਦੂਰ ਰੱਖਦਾ, ਆਪਣੇ ਸਰੀਰ ਨੂੰ ਕਲੀਨ ਕਰ ਦਿੰਦਾ ਪੂਰਾ। ਸੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਖਾਸ ਕਰਕੇ ਆਹ ਵੀਡੀਓ 'ਚ ਮੈਂ Germany ਦੇ ਪਿੰਡਾਂ ਨੂੰ ਕਵਰ ਕਰਨਾ ਚਾਹੁੰਦਾ ਸੀ, ਕਿਉਂਕਿ ਖਾਸ ਗੱਲ ਇੱਥੇ ਦੀ ਇਹ ਆ ਵੀ ਇੱਥੇ ਦੇ ਪਿੰਡ ਸੋਹਣੇ ਬਹੁਤ ਨੇ। ਇੱਥੇ ਜਿਹੜਾ ਏਰੀਆ ਮੈਂ ਐਕਸਪਲੋਰ ਕਰ ਰਿਹਾ ਇਹ ਫਰੈਂਕਫਰਟ ਦੇ ਕੋਲ ਆ। ਫਰੈਂਕਫਰਟ ਤੋਂ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਦੂਰ ਆ। ਇਹਦਾ ਨਾਂ ਤੁਹਾਨੂੰ ਇੱਥੇ ਸਕਰੀਨ ਤੇ ਲਿਖ ਦਾਂਗੇ, ਕਿਉਂਕਿ ਮੈਂ ਗਲਤ ਪ੍ਰੋਨਾਂਸ ਨਹੀਂ ਕਰਨਾ ਚਾਹੁੰਦਾ। ਤੇ ਚਲੋ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਇਹ ਪਿੰਡ ਦਾ ਨਾਮ ਕੀ ਆ?
ਠੀਕ ਠਾਕ ਬੇਟਾ। ਬਾਦ ਬਰੁਕਨਾਓ।
ਬਾਡ ਬਰੁਕੇਨਾਓ। ਬਾਡ ਬਰੁਕੇਨਾਓ, ਉਹ ਠੀਕ ਆ। ਇੱਕ ਨਾਰਮਲ ਸਾਈਜ਼ ਦਾ ਪਿੰਡ ਆ, ਕਿੰਨੀ ਕੁ ਆਬਾਦੀ ਹੁੰਦੀ ਆ?
ਹੂੰ ਹੋਏਗੀ ਸੱਤ ਕੁ ਹਜ਼ਾਰ ਹੋਏਗੀ।
ਸੱਤ ਹਜ਼ਾਰ। ਤੇ ਆਪਣੇ ਜੇ ਦੇਖਿਆ ਜਾਵੇ ਇੰਡੀਅਨ ਲੋਕ ਜਿਹੜੇ ਨੇ ਉਹ ਬੜੇ ਸ਼ਹਿਰਾਂ 'ਚ ਜ਼ਿਆਦਾ ਰਹਿੰਦੇ ਨੇ, ਜਿਵੇਂ ਫਰੈਂਕਫਰਟ ਹੋ ਗਿਆ, ਜਾਂ ਇਹ ਛੋਟੇ ਪਿੰਡਾਂ 'ਚ ਵੀ ਅਲੱਗ-ਅਲੱਗ ਫੈਲੇ ਹੋਏ ਨੇ। ਜਿਵੇਂ ਇਟਲੀ 'ਚ ਜੇ ਦੇਖੀਏ, ਉੱਥੇ ਤਾਂ ਇਟਲੀ 'ਚ ਜਿਹੜੇ ਮਰਜ਼ੀ ਏਰੀਏ 'ਚ ਦੇਖ ਲਓ ਆਪਣੇ ਹੈਗੇ ਨੇ ਇੰਡੀਅਨ 'ਚ।
ਇੱਥੇ ਵੀ ਹਰ ਜਗ੍ਹਾ 'ਤੇ ਨੇ, ਸੇਮ ਸੇਮ ਇਹ ਚੀਜ਼ ਹੈ, ਸੇਮ ਚੀਜ਼ ਹੈ।
ਉਹੀ ਚੀਜ਼ ਆ ਨਾ, ਸੇਮ ਚੀਜ਼ ਆ। ਠੀਕ ਆ। ਸੋ Germany ਵੀ ਜੇ ਖਾਸ ਕਰਕੇ ਦੇਸ਼ ਬਾਰੇ ਗੱਲ ਕਰੀਏ ਤਾਂ ਕਹਿ ਸਕਦੇ ਹਾਂ ਜਿਵੇਂ ਯੂਰਪ ਦੇ ਬਾਕੀ ਦੇਸ਼ਾਂ ਨਾਲੋਂ ਕਾਫੀ ਐਡਵਾਂਸ ਆ, ਕਾਫੀ ਅੱਗੇ ਆ। ਆਪਣੇ ਵੀ ਪੰਜਾਬੀ ਇੰਡੀਅਨ ਲੋਕ, ਪਾਕਿਸਤਾਨੀ ਲੋਕ ਜੋ ਰਹਿੰਦੇ ਨੇ ਉਹ ਜ਼ਿਆਦਾਤਰ ਕਾਰੋਬਾਰ ਵਾਲੇ ਨੇ, ਜਿਨ੍ਹਾਂ ਦਾ ਆਪਦਾ ਕੋਈ ਬਿਜ਼ਨਸ, ਆਪਦਾ ਕੋਈ ਕੰਮ ਸ਼ੁਰੂ ਕੀਤਾ ਹੋਇਆ। ਨਾਲ ਹੀ ਇਹਨਾਂ ਦੀ ਉਹ ਆ ਬਾਹਰ।
ਹਾਂ, ਇੱਥੇ ਹੈਗੀ ਹੈ ਨਾ।
ਹਾਂ, ਬਾਕੀ ਇੱਕ ਚੀਜ਼ ਆ, ਸ਼ਾਂਤੀ ਬਹੁਤ ਜ਼ਿਆਦਾ ਆ ਇੱਥੇ।
ਬਹੁਤ ਜ਼ਿਆਦਾ।
ਖਾਸ ਕਰਕੇ ਮੈਂ ਵੀ ਉੱਥੇ ਹੁਣ ਕੈਨੇਡਾ ਵਿੱਚ ਦੋ ਸਾਲ ਬਰੈਂਪਟਨ ਰਿਹਾ, ਸ਼ਹਿਰ ਵਾਲੀ ਲਾਈਫ ਬਹੁਤ ਉਹ ਆ, ਬਿਲਕੁਲ ਸਕੂਨ ਨਹੀਂ, ਟ੍ਰੈਫਿਕ ਰਹਿਣੀ, ਕੋਈ ਨਾ ਕੋਈ ਗਾਹ ਪਿਆ ਰਹਿੰਦਾ ਸੀਗਾ।
ਨਹੀਂ, ਹੂੰ ਪਿੰਡਾਂ ਵਾਲੇ ਬਹੁਤ, ਕਿਧਰੇ ਵੀ ਚਲੇ ਜਾਓ।
ਪਿੰਡਾਂ ਵਾਲੀ ਲਾਈਫ ਪਿੰਡਾਂ ਵਾਲੀ ਆ, ਜਿਹੜੇ ਮਰਜ਼ੀ ਮੁਲਕ ਚੱਲ ਜਾਓ, ਹੈ ਨਾ। ਆਰਾਮ ਨਾਲ ਸਾਰੇ ਬੈਠੇ ਨੇ ਤਾਂ ਇੱਥੇ ਸ਼ਾਂਤੀ ਬਣੀ ਪਈ ਆ।
ਹਾਂ, ਹਾਂਜੀ।
ਅੱਗੇ ਚੱਲ ਕੇ ਦਿਖਾਉਂਦੇ ਆ, ਚਲੋ।
ਪਾਣੀ ਜਿਹੜਾ ਨਾ, ਇਹਨੂੰ ਕਹਿੰਦੇ ਨੇ ਬਾਦ ਬਰੁਕਨਾਓ।
ਓਕੇ।
ਇੱਥੇ ਸ ਬੜਾ ਮਹਿੰਗਾ ਪਾਣੀ ਲੱਭਦਾ।
ਇਹ ਪਾਣੀ 'ਚ ਖਾਸ ਕੋਈ ਉਹ ਹੁੰਦਾ, ਕੀਟਾਣੂ ਦੂਰ, ਬਿਮਾਰੀਆਂ ਦੂਰ ਜ਼ਿਆਦਾ ਰੱਖਦਾ ਉਹ?
ਬਿਲਕੁਲ ਬਿਲਕੁਲ, ਇਹਦੇ 'ਚ ਉਹ ਜਿਸ ਤਰ੍ਹਾਂ ਵਿਟਾਮਿਨਸ ਹੁੰਦੇ ਨਾ, ਕਈਆਂ ਪਾਣੀਆਂ ਦੇ ਵਿੱਚ ਵਿਟਾਮਿਨਸ ਖਤਮ ਹੋ ਜਾਂਦੇ ਨੇ ਅਤੇ ਇਹਨਾਂ ਦੇ ਵਿਟਾਮਿਨਸ ਹੈ ਨੇ।
ਹਾਂਜੀ। ਸੋ ਇਹ ਸਪੈਸ਼ਲ ਪਾਣੀ ਆ।
ਹਾਂ, ਸਪੈਸ਼ਲ ਪਾਣੀ, ਬੜੀ ਕਿਸਮਾਂ ਦਾ ਪਾਣੀ ਹੈ ਨਾ, ਇਹਨਾਂ ਦਾ ਜ਼ਾਇਕਾ ਕਾਫੀ ਕਿਸਮਾਂ ਦਾ।
ਜਿਹੜੀ ਜਗ੍ਹਾ ਹੁਣ ਆਪਾਂ ਹੈਗੇ ਆ, ਇੱਥੇ ਹੁਣ ਅਲੱਗ-ਅਲੱਗ ਟਾਈਪ ਦੇ ਹੈ ਨਾ ਪਾਣੀ ਦੀਆਂ ਬੋਤਲਾਂ ਨੇ, ਅਲੱਗ-ਅਲੱਗ ਵੈਰਾਈਟੀ ਦੀਆਂ। ਸੋ ਖਾਸੀਅਤ ਆਮ ਪਾਣੀ ਨੂੰ ਕੀ ਹੈ ਨਾ ਆਪਾਂ ਡਿਫਰੈਂਸ ਕਹਿ ਸਕਦੇ ਹਾਂ ਇਹ ਆ, ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਮਹਿੰਗਾ ਬਹੁਤ ਆ, ਠੀਕ ਹੈ। ਆਮ ਪਾਣੀ ਦੀ ਬੋਤਲ ਜਿੰਨੇ ਦੀ ਆਉਂਦੀ ਆ, ਦਸ ਗੁਣਾ ਜ਼ਿਆਦਾ ਪ੍ਰਾਈਸ ਆ, ਕਿਉਂਕਿ ਇਹ ਜਿਹੜਾ ਪਾਣੀ ਆ ਬਿਮਾਰੀਆਂ ਅਤੇ ਕੀਟਾਣੂ ਦੂਰ ਰੱਖਦਾ, ਆਪਣੇ ਸਰੀਰ ਨੂੰ ਕਲੀਨ ਕਰ ਦਿੰਦਾ ਪੂਰਾ। ਸੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਸੋ ਜੀ ਹੁਣ ਆਪਾਂ ਖੁਦ ਇੱਕ ਸੈਂਪਲ ਟਰਾਈ ਕਰਨ ਜਾ ਰਹੇ ਹਾਂ। ਅਤੇ ਇੱਥੇ ਜਿਹੜਾ ਪਾਣੀ ਤਿਆਰ ਕੀਤਾ ਜਾਂਦਾ ਨਾ, ਇਹ ਖਾਸ ਕਰਕੇ ਉਹ ਲੋਕਾਂ ਲਈ ਵੀ ਆ ਜਿਨ੍ਹਾਂ ਨੂੰ ਪ੍ਰੋਬਲਮ ਆ, ਜਿਨ੍ਹਾਂ ਨੂੰ ਫੋਰ ਐਗਜ਼ਾਮਪਲ ਕੋਈ ਰੋਗ ਬਿਮਾਰੀ ਆ। ਸੋ ਇੱਥੇ ਆਉਂਦੇ ਨੇ ਯੂਜੂਅਲੀ ਦੋ ਤੋਂ ਤਿੰਨ ਹਫ਼ਤੇ ਇੱਥੇ ਲੋਕ ਰਹਿੰਦੇ ਨੇ ਜੋ ਆਉਂਦੇ ਨੇ।
ਤਿੰਨ ਤੋਂ ਤਿੰਨ ਤੋਂ ਚਾਰ ਹਫ਼ਤੇ।
ਸੋ ਤਿੰਨ ਤੋਂ ਚਾਰ ਹਫ਼ਤੇ ਲੋਕ ਇੱਥੇ ਰਹਿੰਦੇ ਨੇ। ਸੋ ਉਹਨਾਂ ਲਈ ਖਾਸ ਕਰਕੇ ਆ, ਆਪਾਂ ਖੁਦ ਵੀ ਟਰਾਈ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਗੈਸ ਵਾਲਾ ਇਹ ਤਾਂ।
ਗੈਸ ਵਾਲਾ।
ਸੋ ਹਰੇਕ ਬੰਦੇ ਲਈ, ਹਰੇਕ ਟਾਈਪ ਲਈ ਜਿਹੜੀ ਉਹਨੂੰ ਪ੍ਰੋਬਲਮ ਆ, ਜਿਹੜਾ ਉਹਨੂੰ ਰੋਗ ਬਿਮਾਰੀ ਆ, ਉਹਦੇ ਲਈ ਅਲੱਗ-ਅਲੱਗ ਟਾਈਪ ਦੇ ਨੇ। ਸੋ ਦੇਖ ਸਕਦੇ ਹੋ ਇੱਕ ਨਹੀਂ ਬਹੁਤ ਟੂਟੀਆਂ ਨੇ, ਹਰੇਕ ਟੂਟੀ 'ਚੋਂ ਅਲੱਗ ਟਾਈਪ ਦਾ ਪਾਣੀ ਆ। ਸੋ ਵਧੀਆ ਹੈ ਨਾ, ਹੈਲਥ ਨੂੰ ਮਤਲਬ ਸਰੀਰ ਤਾਂ ਪਹਿਲੀ ਚੀਜ਼ ਹੁੰਦੀ ਹੈ, ਜੇ ਆਪਾਂ ਹੈਲਥ ਨੂੰ ਹੀ ਨਹੀਂ ਸਹੀ ਰੱਖ ਸਕਦੇ ਤਾਂ ਉਹ ਉਹ ਤੋਂ ਇਲਾਵਾ ਕੀ ਆ ਆਪਣੇ ਕੋਲ। ਸੋ ਆਹ ਜਿਹੜਾ ਪਿੰਡ ਆ ਨਾ Germany ਦਾ, ਇਹ ਕਹਿ ਸਕਦੇ ਹਾਂ ਕੁਦਰਤ ਨੇ ਇਹਨੂੰ ਬਹੁਤ ਬੜਾ ਕਹਿ ਸਕਦੇ ਹਾਂ ਤੋਹਫਾ ਦਿੱਤਾ, ਕਿਉਂਕਿ ਅੰਡਰਗਰਾਊਂਡ ਤੋਂ ਇੱਥੋਂ ਪਾਣੀ ਆਉਂਦਾ ਪੂਰਾ ਕਲੀਨ। ਅਤੇ ਕੋਈ ਇੱਦਾਂ ਨਾ ਜਾਣਿਓ ਵੀ ਕੋਈ ਵਹਿਮ ਆ, ਮਤਲਬ Germany ਕੰਟਰੀ ਆ, ਬਹੁਤ ਹੀ ਐਡਵਾਂਸ ਕੰਟਰੀ ਆ, ਉਹ ਕੋਈ ਰੀਜ਼ਨ ਕਰਕੇ ਉਹਨਾਂ ਨੇ ਆਹ ਸਾਰਾ ਸਿਸਟਮ ਬਣਾਇਆ ਹੋਇਆ। ਅਤੇ ਪੂਰਾ ਇਹ ਜਿਹੜਾ ਇਹਨਾਂ ਨੇ ਕੀਤਾ ਨੈਚੁਰਲੀ ਆਉਂਦਾ, ਅਤੇ ਹਰੇਕ ਅਲੱਗ-ਅਲੱਗ ਟਾਈਪ ਦੇ ਪਾਣੀ ਨੇ ਹਰੇਕ ਟੂਟੀ 'ਤੇ, ਰਾਈਟ?
ਨੇਚਰ ਦੀ ਪਾਣੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਪਾਣੀ ਹੈ ਨਾ।
ਅਤੇ ਕੋਈ ਡਾਕਟਰ ਵੀ ਹੁੰਦੇ ਨੇ ਇੱਥੇ ਜਾਂ?
ਡਾਕਟਰ ਵੀ ਹੈ ਨੇ, ਡਾਕਟਰ ਵੀ ਹੈ ਨੇ ਇੱਥੇ ਨਾ, ਇੱਥੇ ਸਾਰੇ ਨਾਲ ਸਾਰੀਆਂ ਕਲੀਨਿਕ ਨੇ ਪਿਛਲੇ ਪਾਸੇ, ਸਾਰੀਆਂ ਕਲੀਨਿਕ ਨੇ।
ਓਕੇ, ਸੋ ਡਾਕਟਰਾਂ ਦੀ ਵੀ ਕਲੀਨਿਕ ਨਾਲ ਨੇ।
ਹਾਂਜੀ ਹਾਂਜੀ।
ਜਾਂਦੇ ਸਾਰ ਤੁਹਾਨੂੰ ਇੱਕ ਹੋਰ ਵਾਰ ਦਿਖਾ ਦਿੰਦੇ ਹਾਂ। ਸੋ ਇੱਦਾਂ ਗਲਾਸ ਪਏ ਹੁੰਦੇ ਨੇ ਉੱਥੇ, ਬਾ ਕਮਾਲ ਚੀਜ਼ ਆ। ਸੋ ਇਹ ਪਾਣੀ ਤੁਹਾਡੇ ਸਰੀਰ 'ਚੋਂ, ਤੁਹਾਡੀ ਬਾਡੀ 'ਚੋਂ ਸਾਰੇ ਟੌਕਸਿਨਸ, ਸਾਰੇ ਬੈਕਟੀਰੀਆ, ਸਾਰੇ ਕੀਟਾਣੂ ਕੱਢ ਦਿੰਦੀ ਆ। ਜਿਹੜੇ ਕੀਟਾਣੂਆਂ ਦਾ ਬੜੇ ਰੋਗ, ਬੜੀਆਂ ਬਿਮਾਰੀਆਂ ਲੱਗਦੀਆਂ ਨੇ, ਉਹ ਵੀ ਕੱਢ ਦਿੰਦੀਆਂ ਨੇ, ਇੱਕਦਮ ਕਲੀਨ ਹੋ ਜਾਂਦਾ ਆ ਬਿਲਕੁਲ। ਮਤਲਬ ਮੈਂ ਇੱਦਾਂ ਦੀ ਜਗ੍ਹਾ ਆਪਦੀ ਲਾਈਫ 'ਚ ਪਹਿਲੀ ਵਾਰ ਦੇਖੀ ਆ, ਮੈਂ ਕਾਫੀ ਇੰਪਰੈਸਡ ਹਾਂ। ਅਤੇ thank you, ਸਾਨੂੰ ਵੀ ਆ ਪਾਣੀ ਪੀਣ ਦਾ ਮੌਕਾ ਮਿਲਿਆ।
Welcome welcome ਜੀ, welcome welcome.
ਬਿਲਕੁਲ ਇੱਕ ਨਿਊ ਨਿਊ ਚੀਜ਼ ਦੇਖੀ ਆ। ਦੁਬਾਰਾ ਫੇਰ ਦਿਖਾ ਦਿੰਦੇ ਹਾਂ। ਇੱਥੇ ਦੇਖੋ ਕੱਪ ਪਏ ਨੇ, ਤੁਸੀਂ ਠੀਕ ਆ ਕੱਪ ਚੱਕੋ ਅਤੇ ਆਪਦਾ ਪਾਣੀ ਪੀ ਕੇ ਜਾਓ। ਅਤੇ ਪਾਣੀ 'ਚ ਕੋਈ ਕੈਮੀਕਲ ਨਹੀਂ ਹੈਗਾ ਬਿਲਕੁਲ, ਮਤਲਬ ਐਂ ਨਹੀਂ ਗਾ ਲੈਬ 'ਚ ਪ੍ਰੋਸੈਸ ਕੀਤਾ ਹੋਇਆ ਹੈ ਨਾ, ਕੋਈ ਇੱਦਾਂ ਦੀ ਗੱਲ ਨਹੀਂ ਗਾ ਵੀ ਕੋਈ ਹੋਰ ਸਬਸਟੈਂਸ ਪਾਇਆ, ਕੋਈ ਕੈਮੀਕਲ ਨਹੀਂ। ਇਹ ਕੁਦਰਤ ਤੌਰ ਤੋਂ ਬਿਲਕੁਲ ਨੈਚੁਰਲ ਪਾਣੀ ਆ, ਜਿਵੇਂ ਧਰਤੀ ਤੋਂ ਨਿਕਲਦਾ। ਸੋ ਬਾਹਰਲੇ ਕੰਟਰੀਆਂ ਦਾ ਖਾਸ ਕਰਕੇ ਇਹ ਚੀਜ਼ ਬਹੁਤ ਉਹ ਹਾਈਲਾਈਟ ਕਰਦੇ ਨੇ, ਉਹ ਹੈਗਾ ਨੇਚਰ। ਇਹ ਹੁਣ ਪਿੰਡ ਦਾ ਤੁਸੀਂ ਪਾਰਕ ਦੇਖੋ ਆਲੇ ਦੁਆਲੇ, ਮਤਲਬ ਗਰੀਨਰੀ ਗਰੀਨਰੀ ਦਿਖਦੀ ਆ, ਇੰਨੇ ਫੁੱਲ ਲੱਗੇ ਹੋਏ ਨੇ ਅਲੱਗ-ਅਲੱਗ ਟਾਈਪ ਦੇ।
ਇੱਥੇ ਬੰਦਾ ਆਉਂਦਾ ਨਾਰਮਲ, ਜੇ ਇੱਥੇ ਤੁਸੀਂ ਆ ਕੇ ਦਸ ਪੰਦਰਾਂ ਮਿੰਟ ਵੀ ਬੈਠੋਗੇ, ਬਸ ਇਕੱਲੇ ਬੈਠਣ ਨਾਲ ਹੀ ਤੁਹਾਡਾ ਮਨ ਵਧੀਆ ਹੋ ਜਾਣਾ, ਮੂਡ ਵਧੀਆ ਚੇਂਜ ਹੋ ਜਾਂਦਾ। ਆਪਾਂ ਦੇਖ ਰਹੇ ਹਾਂ ਇੱਥੇ ਦੇ ਜਰਮਨ ਲੋਕ ਨੇ ਹੋਰ, ਉਹ ਵੀ ਆਪਦਾ ਆਨੰਦ ਲੈ ਰਹੇ ਨੇ, ਆਪਦਾ ਆਰਾਮ ਨਾਲ ਪਏ ਨੇ, ਰਿਲੈਕਸ ਕਰ ਰਹੇ ਨੇ। ਕਿਸੇ ਨੂੰ ਕਿਸੇ ਨਾਲ ਮਤਲਬ ਨਹੀਂ, ਕੋਈ ਕਿਸੇ ਵੱਲ ਨਹੀਂ ਦੇਖ ਰਿਹਾ, ਹਰ ਕੋਈ ਬੰਦਾ ਆਪਦੀ ਇੰਜੋਇਮੈਂਟ ਆ, ਆਪਦਾ ਡੇ ਇੰਜੋਏ ਕਰ ਰਿਹਾ। ਇਹ ਚੀਜ਼ਾਂ ਤੋਂ ਇਸ ਮੁਲਕ ਦੀ ਅਮੀਰੀ ਪਤਾ ਲੱਗਦੀ ਆ ਵੀ ਕਿੰਨਾ ਜ਼ਿਆਦਾ ਅਮੀਰ ਮੁਲਕ ਆ, ਕਿਉਂਕਿ ਆਹ ਇੱਕ ਸੱਤ ਹਜ਼ਾਰ ਬੰਦਿਆਂ ਦਾ ਪਿੰਡ ਆ, ਇੱਥੇ ਸੱਤ ਹਜ਼ਾਰ ਬੰਦਾ ਰਹਿੰਦਾ। ਕੋਈ ਇੱਦਾਂ ਨਹੀਂ ਗਾ ਵੀ ਬਹੁਤ ਬੜਾ ਸ਼ਹਿਰ ਆ, ਲੱਖਾਂ ਲੋਕ ਰਹਿੰਦੇ ਨੇ। ਸੱਤ ਹਜ਼ਾਰ ਬੰਦਿਆਂ ਦੇ ਪਿੰਡ ਲਈ ਇੰਨਾ ਜ਼ਿਆਦਾ ਇਹਨਾਂ ਨੇ ਉਹ ਕਰਕੇ ਰੱਖਿਆ। ਤੁਸੀਂ ਦੇਖੋ ਜਿਹੜੇ ਥੋੜ੍ਹੇ ਐਡਵਾਂਸ ਨੇ ਉਹਨਾਂ 'ਚ ਕੀ ਸਿਸਟਮ ਹੋਊਗਾ। ਪਿੰਡ ਦੀ ਪੰਚਾਇਤ ਨੇ ਬੰਦਿਆਂ ਲਈ ਇਹ ਤਿਆਰੀ ਕੀਤੀ ਆ, ਉਹਨਾਂ ਲਈ ਇੱਕ ਬੜਾ ਚੈਸ ਦਾ ਪਲੇਗਰਾਊਂਡ ਬਣਾਤਾ। ਲਿਟਰਲੀ ਚਾਹੇ ਚੱਕ ਕੇ ਸਾਰਾ ਕੁਛ, ਸਾਰੇ ਪੀਸ ਜਿੱਥੇ ਮਰਜ਼ੀ ਮੂਵ ਕਰ ਦਿਓ। ਉਹੀ ਜਿਹੜੀ ਗੱਲ ਮੈਂ ਪਹਿਲਾਂ ਕਹੀ ਸੀ, ਇੱਕ ਛੋਟਾ ਜਿਹਾ ਪਿੰਡ ਆ, ਇੱਕ ਬੜਾ ਸ਼ਹਿਰ ਨਹੀਂ ਗਾ। ਛੋਟੇ ਜਿਹੇ ਪਿੰਡ ਦੇਖੋ ਕਿੰਨੇ ਸੋਹਣੇ ਨੇ। ਤਾਂ ਕਰਕੇ ਮੈਂ ਇਹ ਵੀਡੀਓ ਬਣਾਉਣਾ ਚਾਹੁੰਦਾ ਸੀ, ਇਹ ਚੀਜ਼ ਮੈਂ ਕਵਰ ਕਰਨਾ ਚਾਹੁੰਦਾ ਸੀ। ਸੋ ਜਿਵੇਂ ਪਹਿਲਾਂ ਮੈਂ ਤੁਹਾਨੂੰ ਉਹ ਪਾਣੀ ਵਾਲਾ ਸਿਸਟਮ ਬਣਾਇਆ ਸੀ ਵੀ ਲੋਕ ਇੱਥੇ ਤਿੰਨ ਚਾਰ ਹਫ਼ਤਿਆਂ ਲਈ ਆਪਦੇ ਟਾਈਮ ਚੋਂ ਕੱਢ ਕੇ ਹਨਾ ਇੱਥੇ ਪਾਣੀ ਪੀਣ ਆਉਂਦੇ ਨੇ, ਤੇ ਉਹ ਤਿੰਨ ਚਾਰ ਹਫ਼ਤੇ ਤੁਸੀਂ ਸੋਚਿਆ ਉਹ ਰਹਿੰਦੇ ਕਿੱਥੇ ਹੋਣਗੇ। ਸੋ ਆਹ ਮਗਰ ਜੋ ਦੇਖ ਰਹੇ ਹੋ ਇਹ ਐਕਚੁਅਲੀ ਹੋਟਲ ਆ, ਇਹ ਬਿਲਕੁਲ ਨਾਲ ਆਏ ਉਹਨਾਂ ਲਈ ਖਾਸ ਕਰਕੇ ਤਿਆਰ ਕੀਤਾ ਗਿਆ। ਨਾਲ ਬੱਚਿਆਂ ਵਾਲਾ ਪਾਰਕ ਆ, ਨਿਆਣੇ ਇੱਥੇ ਖੇਡ ਰਹੇ ਨੇ, ਉਹਨਾਂ ਲਈ ਖਿਡੌਣੇ ਆਪਦੇ ਬਣੇ ਹੋਏ ਨੇ। ਨਾਲ ਹੀ ਇਹਦੇ ਬਾਹਰ ਆ, ਜੇ ਤੁਸੀਂ ਜਾ ਕੇ ਕੌਫੀ ਪੀਣੀ ਆ ਬਹਿ ਕੇ ਆਰਾਮ ਨਾਲ। ਸੋ ਇੱਥੇ ਹੁਣ ਆਪਾਂ ਇੱਕ ਕੌਫੀ ਸ਼ਾਪ 'ਤੇ ਰੁਕੇ ਹਾਂ, ਜਿਹਨੂੰ ਕਫੇ ਬਾਰ ਕਹਿ ਦਿੰਦੇ ਨੇ। ਸੋ ਇੱਦਾਂ ਦੇ ਸਾਈਜ਼ ਦੇ ਪਿੰਡ 'ਚ ਤੁਹਾਨੂੰ ਤਿੰਨ ਤੋਂ ਚਾਰ ਇੱਦਾਂ ਦੇ ਬਾਰ ਦਿਖ ਜਾਣਗੇ। ਆਪਾਂ ਚਲੋ ਚੱਲਦੇ ਹਾਂ। ਸੋ ਜਰਮਨ ਦੇ ਲੋਕ ਕਿਚਨਾਂ ਤਾਂ ਬਹੁਤ ਵਧੀਆ ਬਣਾ ਦਿੰਦੇ ਨੇ, ਘਰ ਬਹੁਤ ਸੋਹਣੇ ਬਣਾਉਂਦੇ ਨੇ, ਪਰ ਉਹ 'ਚ ਕੁਕਿੰਗ ਨਹੀਂ ਕਰਦੇ ਹੈਗੇ, ਤਾਂ ਕਰਕੇ ਬਾਹਰ ਹੀ ਆ ਕੇ ਖਾਂਦੇ ਪੀਂਦੇ ਨੇ। ਸੋ ਆਪਾਂ ਵੀ ਚੱਲਦੇ ਹਾਂ, ਮੈਨੂੰ ਲੱਗਦਾ ਇਹਦੀ ਐਂਟਰੈਂਸ ਇੱਧਰ ਜਾ ਕੇ ਆ। ਸੋ ਦੇਖੀਏ।
ਇਹਨਾਂ ਤੇ ਨਾਲੇ ਹਰ ਚੀਜ਼ ਲੱਭਦੀ ਤੁਹਾਨੂੰ, ਪੀਜ਼ਾ, ਖਾਣ ਪੀਣ ਦੀ ਹਰ ਚੀਜ਼ ਤੁਹਾਨੂੰ। ਤੇ ਸਾਰੇ ਸਾਈਕਲ ਚਲਾਉਣ ਵਾਲੇ ਬੰਦੇ ਜਿੰਨੇ ਵੀ ਕਲੀਨਿਕ।
ਹਾਂਜੀ।
ਵੇਖੋ।
ਆਲੇ ਦੁਆਲੇ ਪੂਰੀ ਖੇਤੀਬਾੜੀ ਵਾਲਾ ਏਰੀਆ, ਤੇ ਇੱਕ ਚੀਜ਼ ਇਹਦੀ ਖਾਸ ਇਹ ਆ, ਇੱਥੇ ਸਾਰਾ ਏਰੀਆ ਨਾ ਹਿੱਲ ਹੀ ਆ। ਤੁਸੀਂ ਦੇਖਦੇ ਹੋ ਇਦਾਂ ਹੀ ਇਹਨਾਂ ਨੇ ਖੇਤੀ ਕਰੀ ਜਾਣੀ ਆ, ਇਦਾਂ ਹੀ ਆਪਦਾ ਕੰਮ ਕਰੀ ਜਾਣਾ, ਜ਼ਮੀਨ ਪੱਧਰੀ ਨਹੀਂ ਹੈਗੀ, ਸਾਰੇ ਇਦਾਂ ਹੀ ਹਿੱਲ ਬਣੇ ਜਾਂਦੇ ਨੇ। ਸੋ ਅੱਜ ਦੀ ਵੀਡੀਓ ਹੋਪ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰ ਦਿਓ। ਬਾਕੀ Germany ਬਹੁਤ ਹੀ ਵਧੀਆ ਕੰਟਰੀ ਆ, ਬਹੁਤ ਹੀ ਵਧੀਆ ਐਕਸਪੀਰੀਅੰਸ ਰਿਹਾ, ਤੇ ਆਪਾਂ ਮਿਲਦੇ ਹਾਂ ਹੁਣ ਅਗਲੀ ਵਾਰ। ਓਕੇ।